ਜਿੰਨੇ ਵੀ ਅੱਜ ਇੱਥੇ ਆਮ ਆਦਮੀ ਪਾਰਟੀ ਦੇ ਸਾਥੀ ਪਹੁੰਚੇ, ਜਿਨ੍ਹਾਂ ਨੇ ਵਧਾਈ ਦਿੱਤੀ, ਆੜ੍ਹਤੀਆ ਸਾਹਿਬਾਨ, ਮੈਂ ਸੰਗਰੂਰ ਵਾਲਿਆਂ ਦਾ ਵੀ, ਭਵਾਨੀਗੜ੍ਹ ਵਾਲਿਆਂ ਦਾ ਵੀ ਧੰਨਵਾਦ ਕਰਦਾ ਭਾਈ ਜਿਹੜੇ ਕੇਕ ਲੈ ਕੇ ਆਏ, ਤੇ ਸਾਰੇ ਜ਼ਿਮੀਂਦਾਰਾਂ ਦਾ ਜਿਨ੍ਹਾਂ ਨੇ ਅੱਜ ਵਧਾਈਆਂ ਦਿੱਤੀਆਂ, ਚਾਹੇ ਮੈਸੇਜ ਰਾਹੀਂ, ਫੋਨ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਹੂੰ ਹਾਂ ਹੂੰ। ਮੀਤ ਜੀ, ਸੀਐਮ Punjab ਕਹਿੰਦੇ ਸੀ ਵੀ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਖੱਜਲ ਖੁਆਰੀ ਨਹੀਂ ਹੋਊਗੀ, ਤੁਸੀਂ ਵੀ ਦੌਰਾ ਕੀਤਾ, ਕੀ ਕਿਸਾਨਾਂ ਵੱਲੋਂ?
ਦੇਖੋ, ਸਾਡੀ ਸਰਕਾਰ ਬਣੀ ਨੂੰ 2 ਸਾਲ ਹੋਏ ਆ। ਉਸ ਤੋਂ ਬਾਅਦ ਜਿੰਨੇ ਸੀਜ਼ਨ ਆਇਆ, ਚਾਹੇ ਕਣਕ ਦਾ ਚਾਹੇ ਝੋਨੇ ਦਾ, ਅਸੀਂ ਆਪਣੇ ਵੱਲੋਂ 100% ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਕੋਈ ਜਿਹੜੀ ਪਰੇਸ਼ਾਨੀ ਹੈ ਉਹ ਨਾ ਆਵੇ।
ਸਹੀ ਹੈ।
ਚਲੋ ਮੈਂ ਸੰਗਰੂਰ ਤਾਂ ਪਹਿਲੀ ਵਾਰ ਆਇਆ, ਕਿਉਂਕਿ ਮੇਰਾ ਪਹਿਲਾ ਹਲਕਾ, ਕਿਉਂਕਿ ਮੈਂ ਇਲੈਕਸ਼ਨ ਬਰਨਾਲੇ ਤੋਂ ਲੜਦਾ, 2 ਵਾਰੀ ਉੱਥੋਂ MLA ਹਾਂ।
ਹੂੰ।
ਮੈਂ ਬਰਨਾਲੇ ਹਲਕੇ ਦੀ ਤਕਰੀਬਨ ਹਰੇਕ ਮੰਡੀ 'ਚ, ਜਦੋਂ ਵਿਰੋਧੀ ਧਿਰ ਦਾ MLA ਸੀ ਉਦੋਂ ਵੀ ਜਾਂਦੇ ਰਹੇ, ਉਦੋਂ ਵੀ ਕੋਈ ਆਪਣੇ ਪੱਧਰ 'ਤੇ ਗੱਲ ਕਰਕੇ DC ਸਾਹਿਬ ਨਾਲ, ਕੋਈ DFSC ਨਾਲ, ਉਦੋਂ ਵੀ ਚਲੋ ਜੇ ਕੋਈ ਪਰੇਸ਼ਾਨੀ ਹੁੰਦੀ ਤਾਂ ਕੋਸ਼ਿਸ਼ ਕਰਦੇ ਉਹਦਾ ਹੱਲ ਕੀਤਾ ਜਾਵੇ।
ਸਹੀ ਹੈ। ਹੂੰ ਹੂੰ ਹੂੰ
ਤੇ ਹੁਣ 2 ਸਾਲ ਤੋਂ ਸਰਕਾਰ 'ਚ ਆ ਤੇ ਹੁਣ ਵੀ ਤਕਰੀਬਨ ਮੰਡੀਆਂ 'ਚ ਜਾਈਦਾ ਤੇ ਕੋਸ਼ਿਸ਼ ਜਿਹੜੀ ਕਰੀਦੀ ਹੈ, ਕਿਉਂਕਿ ਸਰਕਾਰ 'ਚ ਹੁੰਦੇ ਤਾਂ ਜ਼ਿੰਮੇਵਾਰੀ ਵਧੇਰੀ ਵੱਧ ਜਾਂਦੀ ਹੈ ਵੀ ਭਾਈ ਜਿਹੜੀ ਸਮੱਸਿਆ ਨਾ ਆਵੇ।
ਹੂੰ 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 ਜੀ। ਹੂੰ
ਹੁਣ ਵੀ ਅੱਜ ਕਿਉਂਕਿ ਜਿਹੜੀ ਲੇਬਰ ਯੂਨੀਅਨ ਦੀ ਸਟ੍ਰਾਈਕ ਚੱਲ ਰਹੀ ਸੀ, ਜਿਹਦੇ ਕਰਕੇ ਲਿਫਟਿੰਗ ਦੀ ਦਿੱਕਤ ਆਈ, ਸੋ ਉਹ ਵੀ ਸਰਕਾਰ ਲੱਗੀ ਹੋਈ ਹੈ।
ਹੂੰ। ਸਹੀ
ਮੇਰੀ ਹੁਣੀ ਵੀ CMO ਗੱਲ ਹੋਈ ਹੈ ਕਿ ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ, DG ਸਾਹਿਬ ਨਾਲ ਗੱਲ ਕਰਕੇ ਜਿਹੜੀ ਉਹ ਵੀ ਸਮੱਸਿਆ ਦਾ ਹੱਲ ਜਿਹੜਾ ਉਹ ਕੱਢਿਆ ਜਾ ਚੁੱਕਿਆ ਤੇ ਬੜੀ ਜਲਦੀ ਜਿਹੜੀ ਲਿਫਟਿੰਗ ਹੈ ਉਹ ਸ਼ੁਰੂ ਹੋ ਜਾਊਗੀ।
ਸਹੀ ਸਹੀ ਹੈ। ਹੂੰ। ਸਹੀ।
ਸਰ, ਅਸੀਂ ਗੱਲ ਕਰੀਏ, ਤੁਸੀਂ ਇਸ ਰੋਡ ਦੇ ਉੱਪਰ ਦੀ ਨਿਕਲਦੇ ਹੋ, ਹੈਡਲਾਈਟ ਜਿਹੜੇ ਲਾਈਟਾਂ ਵਗੈਰਾ ਲੱਗੀਆਂ ਨੇ ਸ਼ਹਿਰ ਦੇ ਵਿੱਚ, 2 ਸਾਲ ਹੋ ਚੁੱਕੇ ਨੇ, ਲਾਈਟਾਂ ਨਹੀਂ ਚੱਲਦੀਆਂ ਨੈਸ਼ਨਲ ਹਾਈਵੇ ਦੀਆਂ ਤੇ ਲੋਕਾਂ ਨੂੰ ਬੜੀ ਦਿੱਕਤ ਔਰ ਐਕਸੀਡੈਂਟ ਵੀ ਬੜੇ ਹੁੰਦੇ ਨੇ। ਇਸ ਬਾਰੇ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। 2 ਸਾਲ ਅਸੀਂ ਐਮਐਲਏ ਸਾਹਿਬ ਨੂੰ ਵੀ ਕਹਿੰਦੇ ਰਹੇ ਹਾਂ ਤੇ ਅਸੀਂ ਸੋਤੋਂ ਵੀ, ਕਿਉਂਕਿ ਤੁਸੀਂ ਸਾਡੇ ਬਕਾਇਦਾ
ਨੈਸ਼ਨਲ ਹਾਈਵੇ ਵਾਲਾ ਨਾਲ ਗੱਲ ਕਰ ਲੈਂਦੇ ਆ ਜੀ, ਕਿਉਂਕਿ ਇਹ ਕੇਂਦਰ ਸਰਕਾਰ ਦਾ ਡਿਪਾਰਟਮੈਂਟ ਹੈ ਜਿਹੜਾ ਉਹਨਾਂ ਦੇ ਅੰਡਰ ਹੈ।
ਹੂੰ।
ਕੋਈ ਨਹੀਂ, ਫਿਰ ਵੀ ਅਸੀਂ ਕਿਉਂਕਿ Punjab ਦਾ ਹਿੱਸਾ ਹੈਗਾ, ਲੋਕਾਂ ਦੇ ਜੇ ਕਹਿ ਲਓ ਪਰੇਸ਼ਾਨੀ ਆਉਂਦੀ ਹੈ ਜਾਂ ਭਵਾਨੀਗੜ੍ਹ ਵੱਲ ਨੂੰ ਆਉਂਦੀ ਹੋਊਗੀ ਜਾਂ Punjab ਦੇ ਜਿਹੜੇ ਵਸਨੀਕ ਉੱਥੋਂ ਲੰਘਦੇ ਆ ਉਹਨਾਂ ਨੂੰ ਆਉਂਦੀ ਹੈ, ਤੇ ਮੈਂ MLA ਸਾਹਿਬ ਦੇ ਹੋ ਸਕਦਾ ਇਹ ਧਿਆਨ ਦੇ ਵਿੱਚ ਹੋਵੇ, ਪਰ ਮੈਂ ਆਪਣੇ ਲੈਵਲ 'ਤੇ ਮੈਂ DC ਸਾਹਿਬ ਨਾਲ ਗੱਲ ਕਰਕੇ ਜੋ ਜਿਸ ਲੈਵਲ 'ਤੇ ਇਹ ਦਰੁਸਤ ਕੀਤਾ ਜਾ ਸਕਦਾ ਮੈਂ ਗੱਲ ਕਰਦਾ।
ਸਹੀ ਹੈ। ਹੂੰ ਹੂੰ ਹੂੰ। ਹਾਂ ਜੀ। ਹੂੰ। ਸਹੀ ਹੈ। ਸਹੀ।
ਲੋਕ ਸਭਾ ਦੇ ਜਿਹੜੇ ਮੁੱਦੇ ਨੇ, ਦੋ ਉਮੀਦਵਾਰ ਹੋ ਤੁਸੀਂ ਆਮ ਆਦਮੀ ਪਾਰਟੀ ਦੇ, ਕੀ ਲੋਕਾਂ 'ਚ ਮੁੱਦੇ ਲੈ ਕੇ ਜਾਓਗੇ 2 ਸਾਲ ਦੇ ਆਪਦੇ ਕਾਰਜਕਾਲ ਦੇ, ਵੀ ਜੋ ਲੋਕ ਸਾਨੂੰ ਵੋਟਾਂ ਫਿਰ ਜਿਵੇਂ?
ਕੀ ਕਰਾਂ, ਬੋਲ।
ਦੇਖੋ, ਸਾਨੂੰ ਉਮੀਦ ਹੈ ਵੀ ਭਾਈ ਲੋਕ ਕਰਨਗੇ 13-0, ਕਿਉਂਕਿ ਅਸੀਂ ਆਪਣੇ ਕੰਮ ਲੈ ਕੇ ਜਿਹੜੇ ਆ ਪਿਛਲੇ 2 ਸਾਲਾਂ 'ਚ ਉਹ ਲੋਕਾਂ ਦੇ ਵਿੱਚ ਜਾ ਰਹੇ ਹਾਂ।
ਹੂੰ। ਸਹੀ ਹੈ।
ਮੈਂ ਨਹੀਂ ਕਹਿੰਦਾ ਅਸੀਂ ਸਾਰੇ ਵਾਅਦੇ ਪੂਰੇ ਕਰਤੇ, ਪਰ ਪਿਛਲੇ 2 ਸਾਲਾਂ 'ਚ ਅਸੀਂ ਇਮਾਨਦਾਰੀ ਦੇ ਨਾਲ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਕਰਕੇ ਲੋਕਾਂ ਦੇ ਵਿੱਚ ਪੋਜ਼ੀਟਿਵਿਟੀ ਵੀ ਹੈ।
ਹੂੰ ਹੂੰ। ਸਹੀ ਹੈ।
ਅੱਜ 90% ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਜ਼ੀਰੋ ਆ ਰਿਹਾ। ਜਿੰਨੇ ਤੁਸੀਂ ਵੀ ਖੜ੍ਹੇ ਹੋ, ਮੈਂ ਨਹੀਂ ਕਹਿੰਦਾ ਸਾਰੇ, ਪਰ ਤੁਹਾਡੇ ਵੀ ਬਹੁਤੇ ਬਿੱਲ ਜਿਹੜੇ ਆ ਉਹ ਜ਼ੀਰੋ ਆਏ ਹੋਣੇ ਆ।
ਹੂੰ ਹੂੰ। ਸਹੀ।
ਆਈਂ ਨਹਿਰੀ ਪਾਣੀ ਦੀ ਬਹੁਤੇ ਪਿੰਡਾਂ 'ਚ ਪਹਿਲੀ ਵਾਰੀ ਐਤਕੀ ਨਹਿਰੀ ਪਾਣੀ ਪਹੁੰਚਿਆ, ਕਿਸੇ ਪਿੰਡ 30 ਸਾਲ ਬਾਅਦ, 40 ਸਾਲ ਬਾਅਦ।
ਹੂੰ
ਆਈਂ ਬਿਜਲੀ ਦੀ ਕਿ ਆਪ ਹਰੇਕ ਜ਼ਿਮੀਂਦਾਰ ਮੂੰਹੋਂ ਕਹਿੰਦਾ ਵੀ ਸਾਡਾ ਜੀ 30,000 ਦਾ ਡੀਜ਼ਲ ਬਚ ਗਿਆ, ਸਾਡਾ 40,000 ਦਾ ਡੀਜ਼ਲ ਬਚ ਗਿਆ।
ਸਹੀ ਹੈ। ਹੂੰ।
ਵੱਡੀ ਗੱਲ ਇਹ ਹੈ ਕਿ ਵੀ ਸਾਨੂੰ ਰਾਤ ਨੂੰ ਕਿਸੇ ਨੂੰ ਨੀਂਦ 'ਚੋਂ ਉੱਠ ਕੇ ਖੇਤ ਜਾਣ ਦੀ ਜ਼ਰੂਰਤ ਨਹੀਂ ਪਈ ਵੀ ਭਾਈ ਹੁਣ ਮੋਟਰ ਆਈ ਹੈ, ਹੁਣ ਬਿਜਲੀ ਆਈ ਹੈ, ਹੁਣ ਪਾਣੀ ਲਾਈਏ। ਵੀ ਬਿਜਲੀ 24 ਘੰਟੇ ਵਾਂਗੂ ਵੀ ਜਿਹੜੀ ਖੇਤੀ ਵਾਲੀ ਹੈ ਉਹ ਆਉਂਦੀ ਰਹੀ ਹੈ।
ਸਹੀ ਹੈ। ਸਹੀ ਸਹੀ।
ਬਾਕੀ ਨੌਕਰੀਆਂ ਤੋਂ ਲੈ ਕੇ, ਮੁਹੱਲਾ ਕਲੀਨਿਕ ਤੋਂ ਲੈ ਕੇ, ਸਕੂਲਾਂ ਤੋਂ ਲੈ ਕੇ, ਟੋਲ ਬੰਦ ਕਰਨ ਤੋਂ ਲੈ ਕੇ ਸੈਂਕੜੇ ਕੰਮ ਨੇ ਜਿਹੜੇ ਸਰਕਾਰ ਨੇ 2 ਸਾਲਾਂ ਦੇ ਵਿੱਚ ਕੀਤੇ ਨੇ।
ਹੂੰ। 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 ਸਹੀ ਹੈ। ਸਹੀ ਹੈ।
ਤੇ ਵੱਡੀ ਗੱਲ ਇਹ ਹੈ, ਚਲੋ ਜ਼ਿੰਮੇਵਾਰੀ ਹਰੇਕ ਸਰਕਾਰ ਦੀ ਹੁੰਦੀ ਹੈ ਕੰਮ ਕਰਨਾ, ਪਰ ਪਿਛਲੀਆਂ ਸਰਕਾਰਾਂ ਤੇ ਇਸ ਸਰਕਾਰ ਦੇ ਵਿੱਚ ਵੱਡਾ ਫਰਕ ਇਹ ਹੈ ਕਿ ਇਸ ਸਰਕਾਰ ਨੇ ਪਹਿਲੇ 2 ਸਾਲ 'ਚ ਹੀ ਇਹ ਸਾਰੇ ਕੰਮ ਜਿਹੜੇ ਕਰਨੇ ਸ਼ੁਰੂ ਕਰਤੇ। ਨਹੀਂ, ਆਮ ਤੌਰ ਤੇ ਸਰਕਾਰਾਂ ਇੱਥੇ ਹੁੰਦਾ ਸੀ ਵੀ ਜਦੋਂ 6 ਮਹੀਨੇ ਰਹਿ ਜਾਣਗੇ ਵੋਟਾਂ 'ਚ, ਉਦੋਂ ਕੋਈ ਮਾੜਾ ਜਿਹਾ ਉੱਤਾ ਚੱਕਦੀਆਂ ਸੀ, ਉਦੋਂ ਇੱਕ ਅੱਧਾ ਵਾਅਦਾ ਪੂਰਾ ਕਰ ਦਿੰਦੇ ਸੀ, ਇੱਕ ਅੱਧਾ ਨਵਾਂ ਐਲਾਨ ਕਰ ਦਿੰਦੇ ਸੀ।
ਹੂੰ।
ਪਹਿਲੇ ਸਾਲ ਜਾਂ ਪਹਿਲੇ 6 ਮਹੀਨਿਆਂ 'ਚ ਅੱਜ ਤੱਕ ਨਹੀਂ ਹੋਇਆ ਹੋਣਾ ਵੀ ਕਿਸੇ ਸਰਕਾਰ ਨੇ ਆਉਣ ਸਾਰ ਜਿਹੜੇ ਕੰਮ ਹੈ ਉਹ ਸ਼ੁਰੂ ਕਰਤੇ ਹੋਣ।
ਹੂੰ। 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 ਸਹੀ ਹੈ।
ਸੋ ਇਹ ਚੀਜ਼ਾਂ ਸਾਰੀਆਂ ਲੋਕ ਦੇਖਦੇ ਆ ਤੇ ਲੋਕ ਦੂਜੀਆਂ ਸਰਕਾਰ ਨਾਲ ਕੰਪੈਰੀਜ਼ਨ ਵੀ ਕਰਦੇ ਆ। ਤੇ ਅਸੀਂ ਤਾਂ ਆਪ ਕਹਿੰਦੇ ਆ ਵੀ ਭਾਈ ਪਿਛਲੀਆਂ ਅਕਾਲੀ ਦਲ ਦੀ ਸਰਕਾਰਾਂ ਇੱਥੇ ਰਹੀਆਂ, ਕਾਂਗਰਸ ਦੀਆਂ ਰਹੀਆਂ ਨੇ, ਤੁਸੀਂ ਪਿਛਲੀਆਂ ਪੰਜ ਚਾਰ ਸਰਕਾਰ ਨਾਲ ਕੰਪੈਰੀਜ਼ਨ ਕਰੋ ਵੀ ਪਹਿਲੇ 2-2 ਸਾਲ ਦੇ ਕਾਰਜਕਾਲ 'ਚ ਕਿਹੜੀ ਸਰਕਾਰ ਨੇ ਕਿੰਨਾ ਕੰਮ ਕੀਤਾ।
ਬਾਈਟ ਕਰ ਰਹੇ। ਹੂੰ। ਹੂੰ। ਜੀ, ਚੋਣ ਪ੍ਰਚਾਰ ਜ਼ੋਰਾਂ ਤੇ ਚੱਲ ਰਿਹਾ, ਕਿਵੇਂ ਲੋਕਾਂ ਦਾ ਹੰਗਾਰਾ ਮਿਲ ਰਿਹਾ?
ਲੋਕਾਂ ਦਾ ਹੰਗਾਰਾ ਇਸੇ ਕੰਮਾਂ ਕਰਕੇ ਜੀ ਬੜਾ ਪੋਜ਼ਿਟਿਵ ਹੈ, ਕਿਉਂਕਿ ਅਸੀਂ ਬਿਨਾਂ ਕਿਸੇ ਪੱਖਪਾਤ ਤੋਂ ਹੁਣ ਜੇ ਸਰਕਾਰੀ ਨੌਕਰੀਆਂ ਦਿੱਤੀਆਂ ਤਾਂ ਟੋਟਲੀ ਔਨ ਮੈਰਿਟ ਦਿੱਤੀਆਂ, ਬਿਨਾਂ ਪੈਸੇ ਦਿੱਤੀਆਂ, ਬਿਨਾਂ ਸਿਫਾਰਿਸ਼ ਤੋਂ। ਉਹਦੇ 'ਚ ਅਕਾਲੀਆਂ ਦੇ ਜਵਾਕ ਵੀ ਲੱਗੇ ਆ, ਕਾਂਗਰਸੀਆਂ ਦੇ ਵੀ ਲੱਗੇ ਆ।
ਹੂੰ।
ਜੇ ਬਿਜਲੀ ਮੁਫਤ ਆਉਂਦੀ ਹੈ, ਉਹ ਕੋਈ ਇਹ ਥੋੜ੍ਹੀ ਆ ਵੀ ਭਾਈ ਇੱਧਰ ਆਪਾਂ ਨੂੰ ਵੋਟਾਂ ਘੱਟ ਪਈਆਂ, ਇੱਧਰ ਨਾ ਦਿਓ, ਇੱਧਰ ਵੱਧ ਪਈ, ਇੱਧਰ ਦੇ ਦਿਓ।
ਹੂੰ।
ਅੱਜ ਸਾਰਿਆਂ ਨੂੰ, ਚਾਹੇ ਜਿਹੜੇ ਲੋਕ ਅੱਜ ਕਾਂਗਰਸ ਦੇ ਪ੍ਰੋਗਰਾਮਾਂ 'ਚ ਵੀ ਜਾਂਦੇ ਆ, ਅਕਾਲੀ ਦਲ 'ਚ ਜਾਂਦੇ ਆ, ਪਾਰਟੀਆਂ ਜੁੜੇ ਹੋਏ ਆ, ਪਰ ਬਿਜਲੀ ਦਾ ਬਿੱਲ ਉਹਨਾਂ ਦਾ ਵੀ ਜ਼ੀਰੋ ਆਉਂਦਾ।
ਸਹੀ ਹੈ।
ਪਿੰਡਾਂ ਦੇ ਵਿੱਚ ਕੋਈ ਐਕਸ ਸਰਪੰਚ ਹੈ, ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਨਹਿਰੀ ਪਾਈਪਲਾਈਨ ਉਹਨਾਂ ਦੇ ਖੇਤਾਂ 'ਚ ਵੀ ਪਈ ਹੈ, ਰਾਤ ਨੂੰ ਕਿਤੇ ਉਹਨਾਂ ਨੂੰ ਵੀ ਜਾਣਾ ਪਿਆ, ਟੋਲਾਂ ਤੋਂ ਵੀ ਮੁਫਤ ਲੰਘਦੇ ਆ।
ਹੂੰ। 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 ਹੂੰ।
ਸੋ ਬਿਨਾਂ ਕਿਸੇ ਪੱਖਪਾਤ ਤੋਂ ਜੋ ਸਹੂਲਤ ਮਿਲੀ ਹੈ, ਪਹਿਲੀ ਵਾਰ ਹੋਈ ਹੈ ਕੋਈ ਇੱਦਾਂ ਦੀ ਸਰਕਾਰ ਆਈ ਹੈ ਜਿਹਨੇ ਸਾਰਿਆਂ ਨੂੰ ਉਹ ਸਹੂਲਤ ਦਿੱਤੀ ਹੈ।
ਅੱਜ ਤੁਸੀਂ ਮੰਡੀਆਂ ਦਾ ਦੌਰਾ ਵੀ ਕੀਤਾ ਤੇ ਤਕਰੀਬਨ ਇਸ ਵਾਰ ਲੋਕ ਚੋਣ ਜਾਬਤਾ ਹੋਣ ਕਰਕੇ ਤੁਸੀਂ ਨਹੀਂ ਸ਼ੁਰੂਆਤ ਕਰ ਸਕੇ, ਕਿਵੇਂ ਰਿਹਾ ਮੰਡੀਆਂ ਦੇ ਵਿੱਚ ਆ ਕੇ ਪ੍ਰਬੰਧਾਂ ਬਾਰੇ?
ਬਿਲਕੁਲ, ਮੈਂ ਅੱਜ ਸੰਗਰੂਰ ਮੰਡੀ ਦੇ ਵਿੱਚ, ਇਸ ਤੋਂ ਪਹਿਲਾਂ ਘਰਾਚੋਂ ਮੰਡੀ ਦੇ ਵਿੱਚ ਤੇ ਹੁਣ ਭਵਾਨੀਗੜ੍ਹ ਮੰਡੀ ਦੇ ਵਿੱਚ ਆਈ ਹਾਂ ਔਰ ਜ਼ਿਮੀਂਦਾਰ ਕਿਸਾਨ ਭਰਾਵਾਂ ਨੂੰ ਵੀ ਮਿਲੇ ਆ, ਸਾਡੇ ਜਿਹੜੇ ਮਜ਼ਦੂਰ ਭਰਾ ਨੇ ਉਹਨਾਂ ਨੂੰ ਵੀ ਮਿਲੇ ਆ ਤੇ ਜਿੰਨੇ ਆੜ੍ਹਤੀਏ ਭਰਾ ਨੇ ਉਹਨਾਂ ਨੂੰ ਵੀ ਮਿਲੇ ਆ।
ਫੋਨ ਬੰਦ ਕਰ ਲਿਆ ਯਾਰ।
ਹੂੰ।
ਸੋ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈਗੀ, ਜਿਹੜਾ ਕੰਮ ਆ ਜਿਹੜਾ ਚੱਲ ਰਿਹਾ।
ਹੂੰ।
ਸੋ ਅੱਜ ਜ਼ਰੂਰ ਜਿਹੜੀ ਲੇਬਰ ਦੀ ਹੜਤਾਲ ਹੈਗੀ ਆ, ਸੋ ਉਸ ਮਸਲੇ ਦੇ ਉੱਤੇ ਵੀ ਲੱਗਿਆ ਸੀ ਕਿ ਹੜਤਾਲ ਖਤਮ ਹੋ ਕੇ ਜਿਹੜੀ ਲੋਡਿੰਗ ਹੈ ਜਿਹੜੀ ਹੋ ਸਕੇ। ਸੋ ਤਕਰੀਬਨ ਜਿਹੜਾ ਕੰਮ ਹੈ ਸਮੂਥਲੀ ਜਿਹੜਾ ਚੱਲਦਾ।
ਲਿਫਟਿੰਗ
ਕਣਕ ਦੀ ਵਢਾਈ ਤੋਂ ਪਹਿਲਾਂ ਮੈਡਮ ਇੱਕ ਵੱਡਾ ਫੈਸਲਾ ਲਿਆ ਗਿਆ ਸੀ ਫਾਇਰ ਬ੍ਰਿਗੇਡ ਦਾ, ਤਾਂ ਉਹ ਵੀ ਜਿਹੜੀ ਲਾਗੂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸ਼ਹਿਰ ਭਵਾਨੀਗੜ੍ਹ 'ਚ?
ਹਾਂ, ਦੇਖੋ, ਮੈਂ ਜਦੋਂ ਇਲੈਕਸ਼ਨ ਲੜ ਰਹੀ ਸੀ ਤਾਂ ਇਸ ਇਲਾਕੇ ਦੀ ਲੋਕਾਂ ਦੀ ਜਿਹੜੀ ਮੰਗ ਸੀਗੀ ਫਾਇਰ ਬ੍ਰਿਗੇਡ ਨੂੰ ਲੈ ਕੇ, ਔਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ।
ਚੱਲ ਬਈ ਜੱਟ ਵਾਲੀ ਆਪ ਉੱਠੀਆਂ ਗੱਲਾਂ ਬੰਦੀ ਸਵਾਲ ਕਰਨਾ।
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਾਇਰ ਸਟੇਸ਼ਨ ਵੀ ਜਿਹੜਾ ਭਵਾਨੀਗੜ੍ਹ ਦੇ ਵਿੱਚ ਲੈ ਕੇ ਆਵਾਂਗੇ। ਇਨ ਬਿਟਵੀਨ ਅਸੀਂ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਕਿ ਜਿਹੜਾ ਇੱਕ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਜਿਵੇਂ ਲਾਸਟ ਸੀਜ਼ਨ ਦੇ ਵਿੱਚ ਵੀ ਅਸੀਂ ਖੜੀ ਕੀਤੀ ਸੀ, ਸੋ ਅੱਜ ਵੀ ਭਵਾਨੀਗੜ੍ਹ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਕਿ ਨਗਰ ਕੌਂਸਲ ਦੇ ਦਫ਼ਤਰ ਦੇ ਮੂਹਰੇ ਜਿਹੜੀ ਉਹ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਖੜੀ ਹੈ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਜਿਹੜਾ ਉਹਦਾ ਆਪਾਂ ਨੂੰ ਜਿਹੜਾ ਅਸੀਂ ਉਹਨੂੰ ਹੱਲ ਕਰ ਸਕੀਏ।
ਲਿਫਟਿੰਗ ਨੂੰ ਲੈ ਕੇ ਆੜ੍ਹਤੀਆਂ ਨੂੰ ਬੜੀ ਮੁਸ਼ਕਲ ਆ ਰਹੀਆਂ ਨੇ, ਲਿਫਟਿੰਗ ਨਹੀਂ ਹੋ ਰਹੀ ਜੀ ਮੰਡੀਆਂ ਦੇ ਵਿੱਚ, ਕਿਵੇਂ ਪ੍ਰਬੰਧ ਕਰੋਗੇ ਇਸ ਲਈ?
ਦੇਖੋ, ਜਿਹੜੇ ਲਿਫਟਿੰਗ ਨੂੰ ਲੈ ਕੇ ਜਿਹੜਾ Punjab ਸਰਕਾਰ ਨੇ ਜਿਹੜੀ ਲੇਬਰ ਯੂਨੀਅਨ ਦੀ ਜਿਹੜੀ ਸਮੱਸਿਆ ਹੈਗੀ ਆ, ਲੇਬਰ ਜਿਹੜੇ ਕਾਮੇ ਨੇ ਸਾਡੇ, ਉਹਨਾਂ ਦੀ ਸਮੱਸਿਆ, ਅਸੀਂ ਹਰ ਉਹਨਾਂ ਦੇ ਨਾਲ ਸਹਿਮਤ ਹਾਂ। ਉਹਨਾਂ ਦੀ ਜਿਹੜੀ ਵੀ ਕੋਈ ਪ੍ਰਪੋਜ਼ਲ ਆ ਅਸੀਂ ਬਣਾ ਕੇ ਭੇਜ ਰਹੇ ਹਾਂ। ਸੋ ਸੈਂਟਰ ਦੇ ਹੱਥ ਆ ਕੇ ਉਹ ਜਿਹੜੇ ਸਾਡੇ ਲੋਕ ਨੇ ਇਹਨਾਂ ਦੀ ਜਿਹੜੀ ਉਹ ਪ੍ਰਪੋਜ਼ਲ ਆ ਉਹਨੂੰ ਮੰਨੇ ਔਰ ਜਿਹੜੇ ਕਾਮੇ ਨੇ, ਜਿਹੜੇ ਮਜ਼ਦੂਰ ਨੇ, ਉਹਨਾਂ ਨੂੰ ਰੋਟੀ ਜਿਹੜੀ ਮਿਲਦੀ ਹੱਕ ਮਿਲਣਾ ਚਾਹੀਦਾ।
ਥਾਣਾ ਅਨਾਜ ਮੰਡੀ ਭਵਾਨੀਗੜ੍ਹ।
ਅੱਜ ਕੈਬਨਿਟ ਮੰਤਰੀ ਮੀਤ ਹੇਅਰ ਜੀ ਲੋਕ ਸਭਾ ਉਮੀਦਵਾਰ ਪਹੁੰਚੇ ਨੇ ਮੰਡੀ ਦੇ ਵਿੱਚ, ਕੀ ਕਹੋ ਤੇ ਕੀ ਆਸ਼ਵਾਸਨ ਦੇ ਕੇ ਗਏ?
ਦੇਖੋ ਜੀ, ਅੱਜ ਮੀਤ ਹੇਅਰ ਜੀ ਆਏ ਨੇ ਬਾਈ ਜੀ, ਜੋ ਮੈਂਬਰ ਆਫ ਪਾਰਲੀਮੈਂਟ the election ਹੋ ਰਹੀ ਹੈ, ਉਹਦੇ ਸਾਡੇ ਕੈਂਡੀਡੇਟ ਨੇ ਸੰਗਰੂਰ ਤੋਂ। ਨਾਲ ਸਾਡੇ MLA ਸਾਹਿਬ ਬੀਬਾ ਨਰਿੰਦਰ ਕੌਰ ਭਰਾਜ ਜੀ ਵੀ ਆਏ ਸੀ ਤੇ ਅੱਜ ਵੈਸੇ ਹੀ ਉਹ ਮੰਡੀਆਂ ਦਾ ਦੌਰਾ ਕਰਨ ਆਏ ਸੀ, ਹਾਲ ਚਾਲ ਪੁੱਛਣ ਆਏ ਸੀ ਸਾਰਿਆਂ ਦਾ ਕੰਮਕਾਰ ਠੀਕ ਚੱਲ ਰਿਹਾ ਤੇ ਮੰਡੀਆਂ ਦਾ ਕੰਮ ਠੀਕ ਚੱਲ ਰਿਹਾ।
ਤਾਂ ਲਿਫਟਿੰਗ ਨੂੰ ਲੈ ਕੇ ਜੀ ਸਵਾਲ ਵੀ ਅਸੀਂ ਹਲਕਾ ਵਿਧਾਇਕ ਨੂੰ ਵੀ ਕਰੇ ਤੇ ਕਿੰਨੇ ਕੁ ਆੜ੍ਹਤੀਆਂ ਨੂੰ ਪ੍ਰੋਬਲਮ ਆ ਰਹੀ ਹੈ ਜਿਹੜੀ ਲਿਫਟਿੰਗ ਨੂੰ ਅਸੀਂ ਦੇਖ ਰਹੇ ਹਾਂ ਵੱਡੇ ਵੱਡੇ,
ਦੇਖੋ, ਜੋ ਲਿਫਟਿੰਗ ਹੈ, ਇੱਕ ਤਾਂ ਕਣਕ ਦੀ ਜੋ ਸਪੀਡ ਹੈ ਬਹੁਤ ਤੇਜ਼ ਹੈ, ਇੱਕੋ ਦਮ ਕਣਕ ਆ ਗਈ। ਸੈਕਿੰਡ, ਜੋ ਅਨਲੋਡਿੰਗ ਵਾਲੀਆਂ ਲੇਬਰਾਂ ਨੇ, ਉਹਨਾਂ ਦਾ ਕੋਈ ਠੇਕੇਦਾਰੀ ਸਿਸਟਮ ਨਾਲ ਉਹਨਾਂ ਦਾ ਕੋਈ ਡਿਸਪਿਊਟ ਚੱਲ ਰਿਹਾ ਰੇਟ ਨੂੰ ਲੈ ਕੇ। ਇਸ ਕਰਕੇ ਉਹਨਾਂ ਦੀ ਅੱਜ MLA ਸਾਹਿਬ ਨੂੰ ਇਹੀ ਸਵਾਲ ਕੀਤਾ ਸੀ ਤੇ ਉਹ ਕਹਿ ਰਹੇ ਸੀ ਵੀ ਚੰਡੀਗੜ੍ਹ ਅੱਜ ਸ਼ਾਇਦ ਮੀਟਿੰਗ ਚੱਲ ਰਹੀ ਹੈ ਉਹਨਾਂ ਨਾਲ ਤੇ ਜਲਦੀ ਹੀ ਘੰਟੇ ਦੋ ਘੰਟੇ 'ਚ ਹੱਲ ਹੋ ਜਾਊਗਾ।
ਕੀ ਆਸ਼ਵਾਸਨ ਦੇ ਕੇ ਗਏ ਨੇ ਅੱਜ ਜਿਹੜੇ ਬਾਕੀ ਵੀ ਕੋਈ ਮੰਗਾਂ ਲੈ ਕੇ ਮੰਡੀ ਦੇ ਸੰਬੰਧੀ ਗੱਲਬਾਤ ਕਰੀ ਤੁਹਾਨੂੰ ਆੜ੍ਹਤੀ?
ਬਾਕੀ ਤਾਂ ਮੰਡੀ ਦਾ ਠੀਕ ਹੈ ਜੀ, ਪਿਛਲੇ ਸਮਿਆਂ 'ਚ ਜੋ ਹੈਗੀਆਂ ਸੀ ਮੰਗਾਂ ਉਹ ਪੂਰੀਆਂ ਹੋ ਚੁੱਕੀਆਂ ਸੀ ਤੇ ਅੱਜ ਤਾਂ ਸਿਰਫ ਮੰਡੀ ਦੇ ਜੋ ਸੀਜ਼ਨ ਚੱਲ ਰਿਹਾ ਸਾਡਾ ਪ੍ਰੋਕਿਉਰਮੈਂਟ ਦਾ, ਵੀਟ ਦਾ, ਇਹਦੇ ਵਾਸਤੇ ਗੱਲਬਾਤ ਹੋਈ ਸੀ। ਜੋ ਇੱਕ ਦੋ ਮਸਲੇ ਹੈਗੇ ਸੀ ਉਹ ਦੱਸਤੇ।